ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਜੰਗ ਤਹਿਤ ਅੱਜ ਬਠਿੰਡਾ ਦੇ ਐਸਐਸਪੀ ਪਹੁੰਚੇ ਸੰਗਤ ਮੰਡੀ, ਲੋਕਾਂ ਨੂੰ ਪੰਜਾਬ ਪੁਲਿਸ ਦਾ ਸਾਥ ਦੇਣ ਦੀਆਂ ਕੀਤੀਆਂ ਅਪੀਲਾਂ। ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਚਲਾਈ ਜੰਗ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਖਤ ਦਿਖਾਈ ਦੇ ਰਹੀ ਹੈ ਅਤੇ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਅਤੇ ਨਸ਼ੇ ਦੇ ਖਿਲਾਫ ਲੋਕਾਂ ਨੂੰ ਸਾਥ ਦੇਣ ਦੀਆਂ ਲੋਕਾਂ ਨਾਲ ਪਬਲਿਕ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ। ਇਸੇ ਨੂੰ ਲੈ ਕੇ ਅੱਜ ਸੰਗਤ ਮੰਡੀ ਵਿਖੇ ਇੱਕ ਜਨਤਕ ਮੀਟਿੰਗ ਕਰਨ ਲਈ ਬਠਿੰਡਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਅਤੇ ਬਠਿੰਡਾ ਦਿਹਾਤੀ ਦੇ ਡੀਐਸਪੀ ਮੈਡਮ ਹੀਨਾ ਗੁਪਤਾ ਅਤੇ ਥਾਣਾ ਸੰਗਤ ਦੇ ਮੁਖੀ ਪਰਮ ਪਾਰਸ ਚਹਿਲ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚਿਆ ਗਿਆ। ਇਸ ਮੌਕੇ ਜਿੱਥੇ ਕਿ ਐਸਐਸਪੀ ਬਠਿੰਡਾ ਵੱਲੋਂ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਉੱਥੇ ਹੀ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਜੰਗ ਵਿੱਚ ਉਹਨਾਂ ਦਾ ਸਾਥ ਦੇਣ ਦੀਆਂ ਲੋਕਾਂ ਨੂੰ ਅਪੀਲਾਂ ਵੀ ਕੀਤੀਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਬਠਿੰਡਾ ਨੇ ਕਿਹਾ ਹੈ ਕਿ ਬਠਿੰਡਾ ਪੁਲਿਸ ਵੱਲੋਂ ਕਿਸੇ ਵੀ ਨਸ਼ੇ ਦੇ ਸੌਦਾਗਰ ਨੂੰ ਬਖਸ਼ਿਆ ਨਹੀਂ ਜਾ ਰਿਹਾ। ਉਹਨਾਂ ਲੋਕਾਂ ਨੂੰ ਅਪੀਲਾਂ ਕੀਤੀਆਂ ਕਿ ਉਹ ਪੰਜਾਬ ਪੁਲਿਸ ਵੱਲੋਂ ਜੋ ਨਸ਼ੇ ਦੇ ਖਿਲਾਫ ਜੰਗ ਛੇੜੀ ਗਈ ਹੈ, ਉਸ ਵਿੱਚ ਪੰਜਾਬ ਪੁਲਿਸ ਦਾ ਸਾਥ ਦੇਣ, ਤਾਂ ਜੋ ਕਿ ਨਸ਼ੇ ਕਾਰਨ ਅੱਜ ਦੀ ਤਬਾਹ ਹੋ ਰਹੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ ਅਤੇ ਨਸ਼ੇ ਦੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਇਸ ਮੌਕੇ ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ ਅਤੇ ਨੌਜਵਾਨ ਆਗੂ ਰੋਹਿਤ ਗੋਗੀ ਨੇ ਬਠਿੰਡਾ ਦੇ ਐਸਐਸਪੀ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਵਿੱਚ ਹਰ ਸਮੇਂ ਮੰਡੀ ਨਿਵਾਸੀ ਉਹਨਾਂ ਦਾ ਸਾਥ ਦੇਣ ਲਈ ਤਿਆਰ ਹਨ।
ਜੀ, ਅਸੀਂ ਅ, ਬਠਿੰਡਾ ਪੁਲਿਸ ਨੇ ਇੱਕ ਵਿਲੇਜ ਡਿਫੈਂਸ ਕਮੇਟੀ ਦੀ ਮੀਟਿੰਗ ਆਰਗੇਨਾਈਜ਼ ਕੀਤੀ ਸੀਗੀ ਸੰਗਤ ਏਰੀਆ 'ਚ, ਜਿਹਦੇ 'ਚ ਡੀਐਸਪੀ ਦਿਹਾਤੀ ਹੀਨਾ ਗੁਪਤਾ ਔਰ ਐਸਐਚਓ ਸੰਗਤ ਅ, ਪਰਮ ਪਾਰਸ ਚਾਹਲ, ਇਹਨਾਂ ਦੀ ਟੀਮ ਨੇ ਬੜਾ ਵਧੀਆ ਇੱਥੇ ਉਪਰਾਲਾ ਕੀਤਾ, ਜਿੱਥੇ ਇਹਨਾਂ ਦੇ ਅ, ਥਾਣੇ ਦੇ ਜਿੰਨੇ ਵੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਹੈ ਔਰ ਜਿਹੜੇ ਬਾਕੀ ਵੀ ਮੋਤਬਰ ਵਿਅਕਤੀ ਹੈਗੇ, ਉਹਨਾਂ ਸਾਰਿਆਂ ਨੂੰ ਇੱਕ ਇੰਟਰੈਕਸ਼ਨ ਲਈ ਇੱਥੇ ਇਨਵਾਈਟ ਕੀਤਾ ਸੀ। ਇੱਥੇ ਹੋਰ ਵੀ ਸਪੀਕਰਸ ਆਏ ਸੀ, ਜਿੱਥੇ ਅਸੀਂ ਮੇਨਲੀ ਨਸ਼ੇ ਦੇ ਮਾੜੇ ਪ੍ਰਭਾਵ ਦੀ ਗੱਲਾਂ ਕੀਤੀਆਂ ਤੇ ਕਿਵੇਂ ਪੁਲਿਸ ਨੂੰ ਪਬਲਿਕ ਸਪੋਰਟ ਕਰਕੇ ਸਾਡਾ ਜਿਹੜਾ ਇਹ ਅ, ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਅਸੀਂ ਅਪੀਲ ਕੀਤੀ ਕਿ ਸਾਡੇ ਨਾਲ ਤੁਸੀਂ ਸਾਥ ਦਿਓ। ਤੁਸੀਂ ਜਿਹੜੀ ਵੀ ਇਨਪੁਟ ਦੇਣਾ ਚਾਹੁੰਦੇ ਹੋ ਸਾਨੂੰ ਕਿਸੇ ਵੀ ਨਸ਼ਾ ਤਸਕਰ ਦੀ, ਉਹ ਸਾਨੂੰ ਬਿਨਾਂ ਕਿਸੇ ਡਰ ਦੀ ਜਾਂ ਅ, ਕਿਸੇ ਵੀ ਉਸ ਤਰ੍ਹਾਂ ਦੀ ਐਪਰੀਹੈਂਸ਼ਨ ਤੋਂ ਬਿਨਾਂ ਦਿਓ। ਅਸੀਂ ਤੁਹਾਡੀ ਆਇਡੈਂਟੀਟੀ ਰਿਵੀਲ ਨਹੀਂ ਕਰਾਂਗੇ। ਇਸ ਦੇ ਨਾਲ ਅਸੀਂ ਅ, ਜਿਹੜੀ ਹੁਣ ਨਵੀਂ ਪੰਜਾਬ ਪੁਲਿਸ ਨੇ ਇੱਕ ਹੈਲਪਲਾਈਨ ਲਾਂਚ ਕੀਤੀ ਹੈ ਨਸ਼ੇ ਦੇ ਖਿਲਾਫ ਇਨਪੁਟ ਇਨਪੁਟਸ ਦੇਣ ਦੀ, ਉਹਦੇ ਬਾਰੇ ਵੀ ਇੱਥੇ ਦੇ ਲੋਕਾਂ ਨੂੰ ਜਾਣੂ ਕਰਵਾਇਆ ਤੇ ਅਸੀਂ ਐਦਾਂ ਹੀ ਕੁਛ ਨਾ ਕੁਛ ਨਸ਼ੇ ਦੇ ਲ- ਖਿਲਾਫ ਕਰਦੇ ਰਵਾਂਗੇ। ਪਲੱਸ ਅਸੀਂ ਇਹ ਵੀ ਦੱਸਿਆ ਕਿ ਬਠਿੰਡਾ ਪੁਲਿਸ ਕੁਝ ਕੁਝ ਸਪੋਰਟਸ ਇਵੈਂਟਸ ਵੀ ਕਰਾ ਰਹੀ ਹੈ, ਜਿਹਦੇ 'ਚ ਬੱਚਿਆਂ ਨੂੰ ਪਾਰਟਿਸਿਪੇਟ ਕਰ ਕਰਾ ਕੇ ਉਹਨਾਂ ਨੂੰ ਅਵਾਰਡਸ ਦੇਵਾਂਗੇ ਤੇ so that they don't move towards drugs.
Ma'am, ਇਸ ਤਰ੍ਹਾਂ ਦੀਆਂ ਮੀਟਿੰਗਾਂ ਨਾਲ ਕੋਈ ਨਸ਼ੇ ਤੇ ਕਾਬੂ ਪਾਇਆ ਜਾ ਸਕਦਾ?
ਦੇਖੋ ਜੀ, ਇੱਕ ਪੋਜ਼ਿਟਿਵ ਅਪਰੋਚ ਜ਼ਰੂਰ ਰੱਖਣੀ ਚਾਹੀਦੀ ਹੈ। ਜਦੋਂ ਤੱਕ ਅਸੀਂ ਕਮਿਊਨਿਟੀ ਨਾਲ ਇੰਗੇਜਮੈਂਟ ਨਹੀਂ ਕਰਾਂਗੇ, ਪਬਲਿਕ ਔਰ ਪੁਲਿਸ ਦੀ ਇੰਟਰੈਕਸ਼ਨ ਨਹੀਂ ਹੋਏਗੀ, ਤਾਂ ਇਹਦੇ ਨਾਲ ਸਾ- ਸਾਡਾ ਆਪਸ 'ਚ ਗੈਪ ਘਟਦਾ ਹੈ। ਤੋ ਅਸੀਂ ਇੱਕ ਇਸੇ ਪੋਜ਼ਿਟਿਵ ਸੋਚ ਨਾਲ ਇਹ ਮੀਟਿੰਗਸ ਕਰ ਰਹੇ ਔਰ ਇਹ ਤਾਂ ਜੀ ਇੱਕ ਤਰ੍ਹਾਂ ਦੀ ਇੰਗੇਜਮੈਂਟ ਹੈ। ਬਾਕੀ ਜਿਹੜਾ ਸਾਡਾ ਨਸ਼ੇ ਦੇ ਖਿਲਾਫ ਆਈਪੀਸੀ ਜਾਂ ਬੀਐਨਐਸ ਦਾ ਐਕਸ਼ਨ ਚੱਲਦਾ ਐਨਫੋਰਸਮੈਂਟ, ਉਹ ਵੱਖਰਾ ਚੱਲ ਹੀ ਰਿਹਾ ਨਾਲ ਨਾਲ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਹੈ ਜੀ ਕਿ ਨਸ਼ੇ ਦੇ ਕੋਹੜ ਨੂੰ ਛੱਡੋ ਔਰ ਸਾਡੀ ਅ, ਜਿਹੜੀ ਬਠਿੰਡਾ ਦੇ ਲੋਕ ਹੈ ਸੰਗਤ ਦੇ, ਉਹ ਸਾਡੇ ਨਾਲ ਇਸ ਮੁਹਿੰਮ 'ਤੇ ਜੁੜਨ ਤੇ ਸਾਨੂੰ ਸਹਿਯੋਗ ਦੇਣ ਔਰ ਅਸੀਂ ਨਸ਼ੇ ਨੂੰ ਠੱਲ੍ਹ ਪਾਉਣ 'ਚ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸੰਗਤ ਥਾਣੇ ਦੇ ਸਹਿਯੋਗ ਨਾਲ ਇੱਥੇ ਨਸ਼ਾ ਵਿਰੁੱਧ ਸੈਮੀਨਾਰ ਲਾਇਆ ਗਿਆ ਸੀ, ਜਿਸ ਵਿੱਚ ਐਸਐਸਪੀ ਬਠਿੰਡਾ ਤੇ ਡੀਐਸਪੀ ਮੈਡਮ ਹੀਨਾ ਗੁਪਤਾ ਬਠਿੰਡਾ ਦਿਹਾਤੀ ਤੇ ਐਸਐਚਓ ਸੰਗਤ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਤੇ ਉਹਨਾਂ ਨੇ ਕਿਹਾ ਵੀ ਆਮ ਜਨਤਾ ਨੂੰ ਕਿਹਾ ਸਾਨੂੰ ਵੀ ਸਹਿਯੋਗ ਦਿਓ ਤੇ ਅਸੀਂ ਇਹ ਨਸ਼ਿਆਂ ਦੀ ਬਿਮਾਰੀ ਜੜ੍ਹ ਤੋਂ ਪੁੱਟਣ ਪੁੱਟ ਕੇ ਛੱਡ ਦਾਂਗੇ। ਤੇ ਆਮ ਜਨਤਾ ਨੇ ਵੀ ਕਿਹਾ ਵੀ ਅਸੀਂ ਇਸ ਨਸ਼ਾ ਦੀ ਨਾਮੁਰਾਦ ਦੀ ਬਿਮਾਰੀ ਨੂੰ ਇੱਥੋਂ ਸੰਗਤ ਇਲਾਕੇ ਚੋਂ ਖਤਮ ਕਰਨ ਲਈ ਪੂਰਾ ਅ, ਬਠਿੰਡਾ ਪੁਲਿਸ ਦਾ ਪੂਰਾ ਸਾਥ ਦੇਵਾਂਗੇ ਤੇ ਨਾਲ ਹੀ ਜੋ ਵੀ ਨਸ਼ਾ ਵਿਕਾਊਗਾ ਜਾਂ ਵੇਚੂਗਾ ਤੇ ਉਹਦੇ ਵਿਰੁੱਧ ਵੀ ਜਾਵਾਂਗੇ ਤੇ ਬਾਈ ਨੇਮ ਉਹਦੀ ਕੰਪਲੇਂਟ ਕਰਾਂਗੇ। ਤੇ ਜਿਹੜਾ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਵੀ ਨਸ਼ੇ ਜਿਹੜਾ ਨਸ਼ੇ ਵੇਚਦਾ ਉਹਨੂੰ ਫੜੂਗੀ, ਅਸੀਂ ਕੋਈ ਉਹਦੀ ਜ਼ਮਾਨਤ ਨਹੀਂ ਕਰਾਵਾਂਗੇ।
ਅੱਜ ਸੰਗਤ ਮੰਡੀ ਵਿੱਚ ਵਿਸ਼ੇਸ਼ ਤੌਰ ਤੇ ਐਸਐਸਪੀ ਬਠਿੰਡਾ ਸ਼੍ਰੀਮਤੀ ਅਵਨੀਤ ਕੌਂਡਲ ਜੀ, ਡੀਐਸਪੀ ਦਿਹਾਤੀ ਮੈਡਮ ਸ਼੍ਰੀ ਹੀਨਾ ਗੁਪਤਾ ਜੀ, ਐਸਐਚਓ ਸੰਗਤ ਪਰਮਪਾਲ ਸਿੰਘ ਚਹਿਲ ਜੀ, ਇਹਨਾਂ ਵੱਲੋਂ ਅੱਜ ਸੰਗਤ ਮੰਡੀ ਦੇ ਸਹਿਯੋਗ ਤੇ ਹੋਰ ਪੰਚਾਇਤਾਂ ਵੱਲੋਂ ਦੇ ਸਹਿਯੋਗ ਦੇ ਨਾਲ ਸੰਗਤ ਮੰਡੀ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਕਰਾਇਆ ਗਿਆ ਸੀਗਾ। ਸ਼- ਮੈਡਮ ਐਸਐਸਪੀ ਸਾਹਿਬਾ ਨੇ ਬੜੇ ਹੀ ਜ਼ੋਰ ਸ਼ੋਰ ਦੇ ਨਾਲ ਇਹ ਆਵਾਜ਼ ਚੁੱਕੀ ਹੈ ਵੀ ਪੰਜਾਬ ਦੇ ਵਿੱਚੋਂ, ਖਾਸ ਤੌਰ ਤੇ ਬਠਿੰਡਾ ਦੇ ਵਿੱਚੋਂ ਨਸ਼ਾ ਜੜ੍ਹ ਤੋਂ ਖਤਮ ਕੀਤਾ ਜਾਵੇ। ਉਹਨਾਂ ਨੇ ਬਹੁਤ ਹੀ ਵਧੀਆ ਵਿਚਾਰ ਰੱਖੇ ਤੇ ਸੰਗਤ ਮੰਡੀ ਵਾਸੀਆਂ ਵੱਲੋਂ ਤੇ ਪੰਚਾਇਤਾਂ ਵੱਲੋਂ ਮੈਡਮ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਵੀ ਇਹ ਨਸ਼ਾ ਖਤਮ ਕਰਨ ਦੇ ਵਿੱਚ ਅਸੀਂ ਉਹਨਾਂ ਦਾ ਪੂਰਨ ਤੌਰ ਤੇ ਸਹਿਯੋਗ ਦੇਵਾਂਗੇ, ਦਿੱਤਾ ਵੀ ਹੈ ਤੇ ਸਹਿਯੋਗ ਅੱਗੇ ਦਿੰਦੇ ਵੀ ਰਵਾਂਗੇ। ਕਹਿੰਦਾ ਹੋਇਆ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ।